ਨੇ ਜੋ ਵੀ ਦਿੱਤਾ ਹੈ, ਉਹਦਾ ਸ਼ੁਕਰ ਕਰੀਏ। ਇੱਕ ਵਾਰ ਇੱਕ ਕਾਂ ਬੈਠਾ ਸੋਚ ਰਿਹਾ ਸੀ ਕਿ ਮੈਂ ਬੜਾ ਬਦਸੂਰਤ ਹਾਂ। ਉਹ ਉੱਡ ਕੇ ਬਗਲੇ ਦੇ ਕੋਲ ਜਾਂਦਾ ਹੈ, ਉਹਨੂੰ ਕਹਿੰਦਾ ਏ, ਵੀਰ ਤੂੰ ਬੜਾ ਖੂਬਸੂਰਤ ਹੈ। ਬਗਲਾ ਵੀ ਸੁਣ ਕੇ ਬੜਾ ਖੁਸ਼ ਹੁੰਦਾ ਏ, ਤਾਂ ਬਾਅਦ ਦੇ ਵਿੱਚ ਕਹਿੰਦਾ ਏ, ਵੀਰ ਮੈਂ ਬਦਸੂਰਤ ਹਾਂ, ਕਿਸਮਤ ਵਾਲਾ ਤੇ ਤੋਤਾ ਏ ਜਿਹਦੇ ਦੋ ਰੰਗ ਨੇ, ਮੈਂ ਤੇ ਬੇਰੰਗਾ ਹਾਂ। ਕਾਂ ਉੱਡ ਕੇ ਤੋਤੇ ਦੇ ਕੋਲ ਜਾਂਦਾ ਹੈ। ਤੋਤੇ ਨੂੰ ਕਹਿੰਦਾ, ਤੂੰ ਬੜਾ ਕਿਸਮਤ ਵਾਲਾ ਏ, ਇੰਨਾ ਸੋਹਣਾ ਤੇਰਾ ਰੂਪ ਰੰਗ ਏ। ਤੋਤਾ ਅਗਾਂਹ ਕਾਂ ਨੂੰ ਜਵਾਬ ਦਿੰਦਾ ਏ, ਮੈਂ ਕਿਸਮਤ ਵਾਲਾ ਨਹੀਂ, ਮੈਂ ਬਦਸੂਰਤ ਹਾਂ। ਕਿਸਮਤ ਵਾਲਾ ਤੇ ਮੋਰ ਹੈ ਜਿਹਦੇ ਕੋਲ ਕਈ ਰੰਗ ਨੇ। ਕਾਂ ਤੋਤੇ ਦੇ ਕੋਲੋਂ ਉੱਡ ਕੇ ਮੋਰ ਦੇ ਕੋਲ ਜਾਂਦਾ ਹੈ। ਮੋਰ ਚਿੜੀਆ ਘਰ ਦੇ ਵਿੱਚ ਇੱਕ ਪਿੰਜਰੇ ਦੇ ਵਿੱਚ ਬੰਦ ਸੀ। ਲੋਕ ਉਸ ਨੂੰ ਦੇਖਣ ਲਈ ਆ ਰਹੇ ਸਨ। ਜਦੋਂ ਲੋਕ ਦੇਖ ਕੇ ਚਲੇ ਜਾਂਦੇ ਨੇ ਤਾਂ ਕਾਂ ਮੋਰ ਨੂੰ ਕਹਿੰਦਾ ਹੈ, ਮੋਰ ਤੂੰ ਕਿੰਨਾ ਕਿਸਮਤ ਵਾਲਾ ਏ, ਕਿੰਨੀ ਸੋਹਣੀ ਤੇਰੀ ਪੂਛ ਹੈ। ਕਾਂ ਨੂੰ ਮੋਰ ਕਹਿੰਦਾ ਏ, ਮੈਂ ਕਿਸਮਤ ਵਾਲਾ ਨਹੀਂ, ਕਾਂ ਵੀਰ ਕਿਸਮਤ ਵਾਲਾ ਤੂੰ ਏ, ਮੈਂ ਤੇਰੇ ਵਾਂਗ ਆਜ਼ਾਦ ਨਹੀਂ, ਮੈਂ ਇੱਕ ਪਿੰਜਰੇ ਦੇ ਵਿੱਚ ਬੰਦ ਹਾਂ। ਕਾਂ ਦੀ ਗੱਲ ਮੋਰ ਦੀ ਗੱਲ ਸੁਣ ਕੇ ਕਾਂ ਬੜਾ ਖੁਸ਼ ਹੁੰਦਾ ਹੈ। ਉਹ ਕਹਿੰਦਾ, ਮੋਰ ਗੱਲ ਤਾਂ ਸਹੀ ਕਹਿ ਰਿਹਾ ਹੈ। ਸੋ ਇਸ ਕਹਾਣੀ ਦੇ ਵਿੱਚ ਸਿੱਖਿਆ ਇਹ ਮਿਲਦੀ ਹੈ ਕਿ ਪਰਮਾਤਮਾ ਨੇ ਜਿਸ ਵੀ ਮਨੁੱਖ ਨੂੰ ਜਿਸ ਸਥਾਨ 'ਤੇ ਰੱਖਿਆ ਹੈ, ਜਿਹੜਾ ਜੀਵਨ ਦਿੱਤਾ ਹੈ, ਜਿਵੇਂ ਦੇ ਹਾਲਾਤ ਵਿੱਚ ਰਹਿ ਰਿਹਾ ਹੈ, ਉਸ ਪਰਮਾਤਮਾ ਦਾ ਸ਼ੁਕਰ ਕਰਕੇ ਰਹਿਣਾ ਚਾਹੀਦਾ ਹੈ। ਆਸੇ-ਪਾਸੇ ਵੰਨ ਸੁਵੰਨੇ ਪਦਾਰਥ ਵੇਖ ਕੇ, ਜਾਇਦਾਦ ਵੇਖ ਕੇ ਆਪਣੇ ਮਨ ਦੀ ਲਾਲਸਾ ਨਹੀਂ ਵਧਾਉਣੀ ਚਾਹੀਦੀ, ਕਿਉਂਕਿ ਜਿਹੜੀਆਂ ਵੀ ਖੁਸ਼ੀਆਂ ਉਸ ਦੇ ਕੋਲ ਮੌਜੂਦ ਹੁੰਦੀਆਂ ਹਨ, ਉਹਨਾਂ ਨੂੰ ਵੀ ਖੋ ਬੈਠਦਾ ਹੈ।
ਸੋ ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਵੀ ਜਿੰਨਾ ਕੁ ਮਹਾਰਾਜ ਨੇ ਜਿਸ ਜਿਸ ਨੂੰ ਵੀ ਦਿੱਤਾ ਹੈ, ਉਹਦਾ ਪਰਮਾਤਮਾ ਦਾ ਸ਼ੁਕਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।